ਚੰਦਰਮਾ ਦਿਖਦਾ ਏ, ਇਸ ਕਰਕੇ ਉੱਥੇ ਵਿਗਿਆਨੀ ਚਲੇ ਗਏ। ਚੰਦਰਮਾ ਦਿਖਦਾ ਏ, ਇਸ ਕਰਕੇ ਉੱਥੇ ਵਿਗਿਆਨੀ ਚਲੇ ਗਏ। ਜੇ ਇਹਨਾਂ ਵਿਗਿਆਨੀਆਂ ਨੂੰ ਸਵਰਗ ਹਾਂ ਨਰਕ ਵੀ ਦਿਖਦਾ ਹੁੰਦਾ ਨਾ, ਇਹਨਾਂ ਨੇ ਪਤੰਦਰਾਂ ਨੇ ਉੱਥੇ ਜਾ ਕੇ ਵੀ ਪਲਾਟ ਕੱਟੇ ਹੋਣੇ ਸੀ ਤੇ ਨਰਕ ਦੇ ਵਿੱਚ ਹਮੇਸ਼ਾ ਗਰੀਬਾਂ ਵਾਸਤੇ ਪਲਾਟ ਕੱਟੇ ਜਾਣੇ ਸੀ ਤੇ ਸਵਰਗ ਦੇ ਵਿੱਚ ਅਮੀਰਾਂ ਦੇ। ਉੱਥੇ ਵੀ ਇਹਨਾਂ ਨੇ ਗਰੀਬ ਸਿੱਟ ਦੇਣੇ ਸੀ ਜਾ ਕੇ। ਆਪਣੇ ਮੰਤਰੀਆਂ ਨੇ ਕਹਿਣਾ ਗਰੀਬਾਂ ਵਾਸਤੇ ਨਰਕ ਹੀ ਚੰਗਾ ਹੈ ਤੇ ਸਵਰਗ ਅਮੀਰਾਂ ਵਾਸਤੇ ਪਲਾਟ ਕੱਟ ਦੇਣੇ ਸੀ, ਜਿਹੜੇ ਖਰੀਦ ਸਕਦੇ ਸੀ ਅਮੀਰ। ਤੇ ਨਰਕਾਂ ਦੇ ਵਿੱਚ ਤਾਂ ਗਰੀਬ ਨੇ ਮਰਨਾ ਸੀ। ਤੇ ਜੇ ਉਹ ਸਵਰਗ ਨਰਕ ਰੱਬ ਨੇ ਲੁਕੋ ਤੇ ਨਾ, ਇਸ ਕਰਕੇ ਬਹੁਤ ਵਧੀਆ ਕਰਿਆ ਰੱਬ ਨੇ, ਨਹੀਂ ਅਮੀਰਾਂ ਨੇ ਤਾਂ ਇਹ ਵੀ ਦੱਬ ਲੈਣੇ ਸੀ। ਤੇ ਚੰਦਰਮਾ 'ਚ ਤੁਸੀਂ ਦੇਖ ਹੀ ਸਕਦੇ ਹੋ ਵੀ ਉੱਥੇ ਵੀ ਪਲਾਟ ਲੈ ਲਏ ਜਾ ਕੇ ਅਮੀਰਾਂ ਨੇ ਆਪਣੇ ਨੇ। ਚੰਦਰਮਾ ਦਿਖਦਾ ਸੀ ਨਾ, ਇਸ ਕਰਕੇ ਚਲੇ ਗਏ ਉੱਥੇ ਵਿਗਿਆਨੀ, ਚਲੇ ਗਏ ਬਾਹਰਲੇ ਮੁਲਕ ਚਲੇ।